ਪ੍ਰੇਰਦਾ ਹੈ, ਕਮਾਂਡ ਦਿੰਦਾ ਹੈ, ਉੱਦਾਂ ਬੋਲ ਰਹੀ ਹੈ, ਉੱਦਾਂ ਚੱਲ ਰਹੇ ਨੇ, ਉੱਦਾਂ ਕਮਾ ਰਹੇ ਨੇ। ਤੋ ਜਿੱਦਣ ਅਸੀਂ ਸੀਸ ਭੇਟ ਕੀਤਾ, ਉੱਦਣ ਸੰਪੂਰਨ ਭੇਟ ਹੋ ਗਏ। ਸਿਰ ਤੋਂ ਹੀ ਹੰਕਾਰ ਸ਼ੁਰੂ ਹੋ ਰਿਹਾ। ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਵੀ ਇਸ ਸਿਰ ਦੇ ਉੱਤੇ ਜਦੋਂ ਇਹ ਆਪਣੇ ਆਪ ਨੂੰ ਸ਼ਿੰਗਾਰਦਾ, ਆਪਣੇ ਰੁਤਬੇ ਨੂੰ, ਆਪਣੀ ਸ਼ੋਹਰਤ ਸ਼ੋਭਤ ਦਾ ਮਾਣ ਕਰਦਾ, ਤੇ ਫਿਰ ਇਹਦੀ ਪੱਗ ਜਿਹੜੀ ਹੁੰਦੀ ਹੈ ਨਾ, ਇਹ ਇਹਦਾ ਗੁਮਾਨ ਬਣ ਜਾਂਦੀ ਹੈ। ਪੱਗ ਇੱਥੇ ਪ੍ਰਤੀਕ ਵਜੋਂ ਵਰਤਿਆ ਪੱਗ ਨੂੰ ਕਿ ਚੌਧਰੀ ਸਾਹਿਬ ਨੇ, ਮੀਆਂ ਜੀ ਹਨ, ਵੱਡੇ ਅਹੁਦੇ ਵਾਲੇ ਹਨ। ਸਾਰਾ ਧਿਆਨ ਜਿਹੜਾ ਹੈ ਉਹ ਇਸ ਸਿਰ ਵਾਸਤੇ ਲੱਗਿਆ ਹੋਇਆ ਹੈ। ਮੇਰੀ ਸੋਚ, ਮੇਰੀ ਕਲਪਨਾ, ਮੈਂ ਸਿਆਣਾ, ਤੇ ਇਹਨੂੰ ਹੀ ਸਾਂਭਦਾ ਰਹਿੰਦਾ ਸਾਰੀ ਜ਼ਿੰਦਗੀ, ਆਪਣੇ ਇਸ ਹੰਕਾਰ ਨੂੰ ਹੀ ਪਾਲਦਾ ਰਹਿੰਦਾ, ਇਹਨੂੰ ਕਿਤੇ ਠੇਸ ਨਾ ਪਹੁੰਚ ਜਾਏ, ਇਹ ਕਿਤੇ ਨੀਵਾਂ ਨਾ ਹੋ ਜਾਏ। ਇਹਨੂੰ ਪਾਲਣ ਵਾਸਤੇ ਬੰਦਾ ਬੜੀਆਂ ਵੱਡੀਆਂ ਵੱਡੀਆਂ ਕੀਮਤਾਂ ਅਦਾ ਕਰ ਰਿਹਾ। ਕਈ ਵਾਰੀ ਤੇ ਰਿਸ਼ਤੇ ਨਾਤੇ ਟੁੱਟ ਜਾਂਦੇ ਆ, ਆਪਣੇ ਛੁੱਟ ਜਾਂਦੇ ਆ, ਇਹ ਸਿਰ ਦੇ ਅੰਦਰ ਬੈਠੀ ਹੋਈ ਹਉਮੈ ਨੂੰ ਪਾਲਣ ਵਾਸਤੇ। ਕਈ ਵਾਰੀ ਬੰਦਾ ਸਮਾਜ ਨਾਲੋਂ ਟੁੱਟ ਜਾਂਦਾ ਜੀ, ਇੰਨਾ ਗੁਮਾਨ ਚ ਭਰਿਆ ਹੋਇਆ। ਉੱਥੇ ਸਿਰ ਦੇ ਉੱਤੇ ਕੁੱਲਾ ਜਾਂ ਪੱਗ ਜਿਹੜੀ ਹੈ, ਇਹਦੇ ਗਰੂਰ ਦਾ ਪ੍ਰਤੀਕ ਹੈ। ਬਸ ਆਹੀ ਫਰਕ ਸੀ। ਜਿਹੜਾ ਗਰੂਰ ਤੇ ਹੰਕਾਰ ਸੀ ਨਾ, ਗੁਰੂ ਨੇ ਕੀ ਕੀਤਾ, ਉਹਨੂੰ ਸਵੈਮਾਨ ਬਣਾਇਆ। ਸਵੈਮਾਨ ਬੜੀ ਆਦਰਯੋਗ ਪਿਆਰੀ ਚੀਜ਼ ਹੈ। ਸਵੈਮਾਨ ਗੁਣਾਂ ਦੇ ਉੱਤੇ ਨਿਰਧਾਰਤ ਹੁੰਦਾ ਹੈ, ਗਰੂਰ ਅਭਿਮਾਨ ਔਗਣ ਦੇ ਉੱਤੇ ਨਿਰਧਾਰਤ ਹੈ। ਗਰੂਰ ਤੇ ਅਭਿਮਾਨ ਵਾਲਾ ਮਨੁੱਖ ਦੂਜੇ ਨੂੰ ਛੋਟਾ ਸਮਝਦਾ ਹੈ, ਸਵੈਮਾਨ ਵਾਲਾ ਮਨੁੱਖ ਆਪਣੇ ਅਸੂਲਾਂ ਦੀ ਬੁਨਿਆਦ ਉੱਤੇ ਜਿਉਂਦਾ। ਇੰਨਾ ਕੁ ਫਰਕ ਹੈ। ਇੱਥੇ ਬਾਬਾ ਕਬੀਰ ਸਾਹਿਬ ਜੀ ਜੋ ਸਾਨੂੰ ਮੁਖਾਤਬ ਹੋ ਰਹੇ ਆ, ਉਹ ਕਹਿੰਦੇ ਕਿਸ ਚੀਜ਼ ਦਾ ਗੁਮਾਨ ਕਰ ਰਿਹਾ ਹੈ, ਕਿਸ ਚੀਜ਼ ਕਰਕੇ ਵੱਡਾ ਬਣ ਕੇ ਬੈਠਾ ਹੈ, ਕਿਸ ਚੀਜ਼ ਕਰਕੇ ਆਪਣੇ ਆਪ ਨੂੰ ਦੁਨੀਆ ਦੇ ਉੱਤੋਂ ਬਹੁਤ ਵਿਸ਼ੇਸ਼ ਦੱਸਣ ਦਾ ਯਤਨ ਕਰ ਰਿਹਾ। ਮੇਰੇ ਤਨ ਦੀ ਤਾਕਤ, ਮੇਰੇ ਧਨ ਦੀ ਤਾਕਤ। ਬਹੁਤ ਵੱਡਾ ਬੰਦੇ ਨੂੰ ਭਰਮ ਹੈ ਵੀ ਧਨ ਪੱਲੇ ਚਾਹੀਦਾ, ਬਥੇਰੀ ਦੁਨੀਆ ਪਿੱਛੇ ਲੱਗ ਜਾਂਦੀ ਹੈ। ਧਨ ਪੱਲੇ ਚਾਹੀਦਾ, ਜੋ ਮਰਜ਼ੀ ਹੀ ਕਰਵਾ ਲਵੋ। ਸ਼ਬਦ ਦੀ ਰਹਾਉ ਦੀ ਪੰਕਤੀ 'ਚ ਕਬੀਰ ਸਾਹਿਬ ਜੀ ਕਹਿ ਰਹੇ ਨੇ, ਇਸ ਮਨ ਨੂੰ ਮੁਖਾਤਬ ਹੋ ਕੇ ਨਿੱਜ ਨਾਲ ਗੱਲ ਕੀਤੀ ਆ।
ਇਸ ਤਨ ਧਨ ਕਾ ਕਿਆ ਗਰਬਈਆ। ਗਰਬਈਆ ਮਤਲਬ ਗਰਬ, ਹੰਕਾਰ। ਸਰੀਰਕ ਬਲ ਬਹੁਤ ਹੈ, ਸਰੀਰ ਨੂੰ ਸੁੰਦਰ ਸੋਹਣਾ ਸਮਝਦਾ, ਬਹੁਤ ਖੂਬਸੂਰਤ, ਆਪਣੇ ਆਪ ਨੂੰ ਸ਼ਿੰਗਾਰ ਸਜਾ ਕੇ ਦੂਜਿਆਂ ਨਾਲੋਂ ਵਿਲੱਖਣ ਦੱਸਣ ਦਾ ਯਤਨ ਕਰਦਾ ਹੈ, ਆਪਣਾ ਰੁਤਬਾ ਮਰਤਬਾ। ਗੁਰੂ ਸਾਹਿਬ ਜੀ ਇੱਥੇ ਕਹਿ ਰਹੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਬਿਰਾਜਮਾਨ ਬਾਬਾ ਕਬੀਰ ਜੀ ਦੇ ਬਚਨ, ਕਹਿੰਦੇ ਕੀ ਗੁਮਾਨ ਹੈ ਇਹ? ਪਰਛਾਵੇਂ ਦਾ ਗੁਮਾਨ, ਬੱਦਲਾਂ ਦੀ ਛਾਂ ਦਾ ਗੁਮਾਨ। ਕੀ ਹਸਤੀ ਹੈ ਬੱਦਲਾਂ ਦੀ ਛਾਂ ਦੀ? ਮਾਈ ਮਾਇਆ ਛਲ, ਇਹਦੀ ਅੱਖਾਂ ਦਾ ਛਲਾਵਾ ਹੈ। ਤ੍ਰਿਣ ਕੀ ਅਗਨ, ਕੱਖਾਂ ਨੂੰ ਇਕੱਠਿਆਂ ਕਰਕੇ ਬਾਲੇ ਹੋਏ ਭਾਂਬੜ ਬਹੁਤੀ ਦੇਰ ਨਹੀਂ ਰਹਿੰਦੇ ਹੁੰਦੇ। ਪ੍ਰਭਾਵਿਤ ਜ਼ਰੂਰ ਕਰਦੇ ਆ ਵੀ ਵੇਖੋ ਕਿੱਡੀਆਂ ਉੱਚੀਆਂ ਲਾਟਾਂ ਨੇ, ਤੇ ਬੰਦਾ ਇਸ ਗੱਲ ਦਾ ਗੁਮਾਨ ਕਰੇ ਵੇਖਿਆ ਕਿੱਡੇ ਉੱਚੇ ਭਾਂਬੜ ਨੇ, ਹਸਤੀ ਕਿੱਡੀ ਵੱਡੀ ਹੈ। ਤੇ ਉਹ ਜਿਹੜੀ ਹਸਤੀ ਵਜੂਦ ਦਿਸ ਰਿਹਾ ਨਾ ਉੱਚੀਆਂ ਲਾਟਾਂ ਦਾ, ਉਹ ਇੱਕ ਛਿਨ ਵਿੱਚ ਦੀ ਬਲਿਆ, ਕੱਖਾਂ ਦੀ ਅੱਗ ਸੀ, ਛਿਨ ਵਿੱਚ ਦੀ ਖਤਮ ਹੋ ਗਈ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਬੱਦਲਾਂ ਦੀ ਛਾਂ ਨੇ ਸੂਰਜ ਢੱਕ ਲਿਆ। ਕਈ ਵਾਰੀ ਤੇ ਇੰਨੀ ਗਹਿਰੀ ਹੋ ਗਈ ਵੀ ਹਨੇਰਾ ਹੀ ਛਾ ਗਿਆ, ਪਰ ਹਵਾ ਦਾ ਇੱਕ ਬੁੱਲਾ ਸਭ ਕੁਝ ਉਡਾ ਕੇ ਲੈ ਜਾਂਦਾ। ਆਹ ਹੈ ਸਾਡੀ ਹਸਤੀ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਅਸਥਿਰ ਜੋ ਮਾਨਿਓ ਦੇਹ, ਪਾਣੀ ਆਇਆ ਕਦੀ ਕਦੀ ਤੇ ਦੋ ਦੋ ਪੰਜ ਪੰਜ ਦਸ ਦਸ ਫੁੱਟ ਚੜ੍ਹ ਗਿਆ ਜੀ। ਦੂਜੇ ਦਿਨ ਆ ਕੇ ਵੇਖਿਆ ਲੰਘ ਗਿਆ, ਛੱਲਾਂ ਆਈਆਂ, ਐ ਕੰਧ ਬਣ ਕੇ ਆ ਰਹੀ ਸੁਨਾਮੀ ਵਾਂਗ, ਆ ਕੇ ਕਿਨਾਰਿਆਂ ਨਾਲ ਟਕਰਾਈ, ਵਜੂਦ ਖਤਮ ਹੋ ਗਿਆ। ਕਿਸ ਚੀਜ਼ ਦਾ ਗਰਬ ਕਰਾਂਗੇ ਅਸੀਂ? ਸਾਡੇ ਕੋਲ ਮਾਣ ਕਰਨ ਜੋਗਾ ਹੈ ਕੀ ਹੈ? ਇਹ ਮਿੱਟੀ ਦੀ ਢੇਰੀ। ਬਾਬਾ ਕਬੀਰ ਕਹਿੰਦੇ, ਕਬੀਰ ਧੂਲ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਮਾਟੀ ਮਾਟੀ ਹੋਈ ਏਕ, ਮਿੱਟੀ ਮਿੱਟੀ 'ਚ ਮਿਲ ਗਈ। ਕਬੀਰ ਗਰਬ ਨਾ ਕੀਜੇ ਉੱਚਾ ਦੇਖ ਆਵਾਸ, ਆਜ ਕਾਲ ਭੋਏ ਲੇਟਣਾ ਉੱਪਰ ਜਾਮੈ ਘਾਸ। ਪਤਾ ਨਹੀਂ ਇਹ ਘਾਹ ਕਿੰਨੇ ਇਸ ਮਿੱਟੀ ਦੇ ਵਿੱਚ ਸਮਾ ਗਏ, ਕਿੰਨੇ ਸਿਕੰਦਰ ਮਿੱਟੀ ਹੋ ਗਏ, ਵਿਸ਼ਵ ਵਿਜੇਤਾ ਬਣਦੇ ਬਣਦੇ।
ਮਾਣ ਨਾ ਕੀਜੈ ਸ਼ਰਨ ਪਰੀਜੈ, ਕਿਸ ਚੀਜ਼ ਦਾ ਗੁਮਾਨ ਕਰੇਗਾ? ਬੱਦਲਾਂ ਦੀ ਛਾਂ ਵਾਂਗੂ ਤੇਰੀ ਹਸਤੀ ਹੈ, ਮਿਟਦਿਆਂ ਦੇਰ ਨਹੀਂ ਲੱਗਦੀ। ਰਾਮ ਨਾਮ ਕਾਹੇ ਨਾ ਦ੍ਰਿੜਈਆ, ਜਿਹੜਾ ਰਮਿਆ ਹੋਇਆ ਵਾਹਿਗੁਰੂ ਜੀ ਹੈ, ਗੁਣੀ ਨਿਧਾਨ ਪਰਮੇਸ਼ਰ ਹੈ, ਜ਼ਰਰੇ ਜ਼ਰਰੇ ਚ ਵਿਆਪਕ ਹੈ। ਜਿਸ ਕਾਇਆ ਨੂੰ ਵੇਖ ਕੇ ਫੁੱਲਿਆ ਨਹੀਂ ਸੀ ਸਮਾ ਰਿਹਾ, ਉਸ ਕਾਇਆ ਦੇ ਅੰਦਰ ਵੀ ਬੈਠਾ ਸੀ। ਤੂੰ ਬਾਹਰਲੀ ਮਿੱਟੀ ਨੂੰ ਵੇਖਦਾ ਰਿਹਾ, ਅੰਦਰ ਬੈਠੇ ਹੋਏ ਖਸਮ ਨੂੰ ਵੇਖਿਆ ਹੀ ਨਹੀਂ। ਮਿੱਟੀ ਢਹਿ ਗਈ, ਖਸਮ ਨਾਲ ਜੁੜਿਆ ਹੀ ਨਹੀਂ, ਮਿੱਟੀ ਨਾਲ ਹੀ ਜੁੜਿਆ ਰਿਹਾ। ਸਾਰਾ ਧਿਆਨ ਇਸ ਚਮੜੀ ਵਾਲੇ ਪਾਸੇ ਹੈ। ਚਮੜੀ ਨੂੰ ਵੇਖ ਵੇਖ ਕੇ ਕਹੀ ਜਾ ਰਿਹਾ ਮੈਂ ਸੋਹਣਾ ਹਾਂ, ਉਹਦੇ ਫਿਰ ਉਹਦੇ ਤੇ ਧਨ ਖਰਚ ਕਰਦਾ, ਉਹਦੇ ਸ਼ਿੰਗਾਰ ਕਰ ਰਿਹਾ, ਖੁਸ਼ਬੂਆਂ ਆਉਣ ਮੇਰੇ ਕੋਲੋਂ, ਮੈਂ ਸ਼ਿੰਗਾਰਿਆ ਹੋਵਾਂ। ਅੰਤਾਂ ਦਾ ਧਨ ਉਜਾੜਦਾ ਹੈ ਨਕਲੀ ਸੁਹੱਪਣ ਵਾਸਤੇ। ਗੁਰੂ ਸਾਹਿਬ ਜੀ ਨੇ ਬਾਣੀ 'ਚ ਕਿਹਾ, ਮਹਾਰਾਜ ਕਹਿੰਦੇ ਵੇਖੋ ਪਤਾ ਨਹੀਂ ਕੀ ਕੀ ਬੰਦਾ ਕਰਦਾ ਜੀ, ਢੇਰ ਲੱਗੇ ਪਏ ਸਾਜੋ ਸਮਾਨ ਦੇ, ਨਕਲੀ ਸੁਹੱਪਣ, ਤੇ ਉਹਦੇ 'ਚ ਪਰਚਿਆ ਹੋਇਆ ਮਨੁੱਖ, ਲੱਖਾਂ ਰੁਪਈਆ ਖਰਚ ਹੋ ਰਿਹਾ। ਮੈਨੂੰ ਇੱਕ ਗੁਰਮੁਖ ਪਿਆਰੇ ਨੇ ਦੱਸਿਆ, ਬੱਚੀ ਸੀ ਕੋਈ, ਤੇ ਉਹ ਕੈਮੀਕਲ ਲਾ ਲਾ ਕੇ ਚਿਹਰੇ ਤੇ ਸਕਿਨ ਦੀ ਪ੍ਰੋਬਲਮ ਹੋ ਗਈ, ਡੇਢ ਲੱਖ ਰੁਪਈਆ ਕਹਿੰਦੇ ਲੱਗ ਗਿਆ, ਚਮੜੀ ਠੀਕ ਨਹੀਂ ਹੋ ਰਹੀ। ਕਿਸ ਨਕਲੀ ਸੁੰਦਰਤਾ ਵੱਲ ਤੁਰੇ ਹੋਏ ਆ ਜੀ? ਘੜੀ ਕੁ ਸੋਚ ਕੇ ਵੇਖੀਏ ਕੀ ਕਰਾਂਗੇ ਸੰਸਾਰ ਨੂੰ ਦਿਖਾ ਕੇ। ਛਿਨ ਇੱਕ ਵਾਸਤੇ ਅੰਦਰ ਸੋਚੀਏ ਕੀ ਹੋਣਾ। ਗੁਰੂ ਸਾਹਿਬ ਕਹਿੰਦੇ ਚੋਆ ਚੰਦਨ ਮਰਦਨ ਅੰਗਾ, ਇਹ ਤਨ ਜਲੈ ਕਾਠ ਖੈ ਸੰਗਾ। ਚਾਰ ਮਣ ਲੱਕੜਾਂ ਰੱਖੀਆਂ, ਜਿਹਨੂੰ ਸਜਾਉਣ ਵਾਸਤੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਖਰਚ ਕਰਦਾ ਸੀ ਨਾ, ਇੱਦਾਂ ਦਾ ਨਹੀਂ ਇੱਦਾਂ ਦਾ ਹੋਣਾ ਚਾਹੀਦਾ। ਰੱਬ ਨੂੰ ਡਰਾਇੰਗ ਸਿਖਾਉਂਦਾ, ਤੈਨੂੰ ਭਰਵੱਟੇ ਨਹੀਂ ਬਣਾਉਣੇ ਆਏ, ਤੈਨੂੰ ਮੂੰਹ ਨਹੀਂ ਬਣਾਉਣਾ ਆਇਆ। ਮਹਾਰਾਜ ਕਹਿੰਦੇ ਵੀ ਚਾਰ ਮਣ ਲੱਕੜਾਂ ਰੱਖੀਆਂ ਤੇ ਅੱਗ ਲਾ ਕੇ ਸੁਆਹ ਕਰ ਦਿੱਤਾ। ਰਾਮ ਨਾਮ ਕਾਹੇ ਨਾ ਦ੍ਰਿੜਈਆ। ਭਾਗਾਂ ਵਾਲਿਓ, ਬਾਬਾ ਕਬੀਰ ਸਾਹਿਬ ਜੀ ਇਸ ਸਿਰ ਤੋਂ ਹੀ ਗੱਲ ਸ਼ੁਰੂ ਕਰ ਰਹੇ, ਜਿਹੜਾ ਟਰਾਂਸਫਾਰਮ ਹੈ ਜਿੱਥੋਂ ਸਪਲਾਈ ਹੋ ਰਹੀ ਹੈ ਸਾਰੀ। ਕਹਿੰਦੇ ਤੂੰ ਇਹਨੂੰ ਆਪਣਾ ਗਰੂਰ ਬਣਾ ਲਿਆ, ਇਹਨੂੰ ਹੰਕਾਰ ਬਣਾ ਲਿਆ ਇਹਨੂੰ ਆਪਣਾ। ਤੇ ਮਿੱਤਰਾ ਇਹ ਹੰਕਾਰ ਇੱਕ ਦਿਨ ਇੱਥੇ ਮਿੱਟੀ 'ਚ ਮਿਲਣਾ। ਕਿਸੇ ਨੇ ਪਾਣੀ 'ਚ ਸੁੱਟਦਾ, ਕਿਸੇ ਨੇ ਮਿੱਟੀ 'ਚ ਦਬਾ ਦਿੱਤਾ, ਹੱਡੀਆਂ ਕਈ ਵਰੇ ਗਲਦੀਆਂ ਹੀ ਨਹੀਂ ਹੱਡੀਆਂ। ਸੈਂਕੜੇ ਵਰ੍ਹੇ ਹੋ ਗਏ, ਸੈਂਕੜੇ ਵਰ੍ਹਿਆਂ ਦੇ ਪਿੰਜਰ ਮਿਲਦੇ ਹੁਣ, ਸਦੀਆਂ ਦੇ। ਤੇ ਜਦੋਂ ਇਹ ਹੱਡੀਆਂ ਇੱਥੇ ਰੁਲਣੀਆਂ ਨੇ ਨਾ, ਉਥਾਨਕਾ ਲਿਖਣ ਵਾਲਿਆਂ ਨੇ ਇਹ ਉਥਾਨਕਾ ਲਿਖੀ ਸਾਨੂੰ ਸਮਝਾਉਣ ਵਾਸਤੇ ਹੈ, ਬੜੀ ਸੋਹਣੀ। ਅਕਸਰ ਸੰਪਰਦਾਇ ਗਿਆਨੀ ਸਾਡੇ ਉਥਾਨਕਾ ਦੇ ਰਾਹੀਂ ਸਮਝਾਉਂਦੇ, ਬੜਾ ਸੌਖਾ ਤਰੀਕਾ ਹੁੰਦਾ ਸੀ, ਕੋਈ ਬਹਿਸ ਨਹੀਂ ਸਾਧ ਸੰਗਤ ਗੱਲ ਨੂੰ ਸਮਝਣ ਵਾਸਤੇ। ਕਹਿੰਦੇ ਮੁਰਦੇ ਦੀ ਹੱਡੀ ਪਈ ਹੋਈ ਹੈ, ਹੱਡੀਆਂ ਵਿੱਚ ਖੋਪਰੀ ਵੀ ਪਈ ਹੈ, ਉਹ ਵੀ ਤੇ ਇੱਥੇ ਪੈ, ਭਾਵੇਂ ਪਾਣੀ 'ਚ ਸੁੱਟ ਆਓ, ਰਹਿਣੀ ਤੇ ਇਹ ਧਰਤੀ ਤੇ ਰੁਲਦੀ ਹੈ ਨਾ ਜੀ, ਭਾਵੇਂ ਮਿੱਟੀ 'ਚ ਦਬਾ ਦਿਓ, ਅੱਗ 'ਚ ਸਾੜਿਆ ਤਾਂ ਵੀ ਨਹੀਂ ਸੜੀ। ਤੇ ਕੋਈ ਕਾਂ ਗੰਦਗੀ ਖਾ ਕੇ, ਮੈਲਾ ਖਾ ਕੇ ਬੈਠਾ, ਉਹਨੂੰ ਹੋਰ ਨਹੀਂ ਕੁਛ ਲੱਭਿਆ ਤੇ ਹੱਡੀ ਦੇ ਨਾਲ ਆਪਣੀ ਲਿਬੜੀ ਹੋਈ ਚੁੰਝ ਨੂੰ ਇਦਾਂ ਮਾਰ-ਮਾਰ ਕੇ ਸਾਫ਼ ਕਰਦਾ। ਉਥਾਨਕਾ ਹੈ, ਬਸ ਗੱਲ ਸਮਝ ਲਈਏ, ਕਿਉਂਕਿ ਜੋ ਕੁਝ ਮਹਾਂਪੁਰਖਾਂ ਨੇ ਵੇਖਿਆ ਨਾ ਜੀ, ਉਹਨਾਂ ਨੇ ਉਸ ਸੰਸਾਰ ਦੀਆਂ ਬਾਤਾਂ ਐਗਜ਼ਾਮਪਲ ਦੇ ਕੇ ਸਾਨੂੰ ਸਮਝਾ ਦਿੱਤਾ ਵੀ ਕਿਸੇ ਦੀ ਖੋਪਰੀ ਉੱਤੇ ਕੋਈ ਕਾਂ ਬੈਠਾ ਗੰਦਗੀ ਦੀ ਚੁੰਝ ਸਵਾਰ।